ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੋਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸ ਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ ਡੇਢ ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
ਮੌਸਮ ਨੇ ਇੱਕ ਵਾਰ ਫੇਰ ਕਰਵਟ ਬਦਲ ਲਈ ਹੈ ਔਰ ਅੱਜ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ। ਅੱਜ ਇਤਵਾਰ ਦਾ ਦਿਨ ਹੋਣ ਕਰਕੇ ਛੁੱਟੀ ਹੈ, ਛੁੱਟੀ ਕਾਰਨ ਲੋਕ ਘਰੋਂ ਤੇ ਨਹੀਂ ਨਿਕਲ ਰਹੇ, ਪਰ ਜਿਸ ਤਰ੍ਹਾਂ ਹੀ ਅੱਜ ਸਵੇਰ ਚੜ੍ਹੀ ਹੈ, ਬਾਰਿਸ਼, ਆਸਮਾਨ ਤੇ ਬੱਦਲ ਛਾਏ ਹੋਏ ਸਨ ਔਰ ਬਾਰਿਸ਼ ਹੋ ਰਹੀ ਹੈ। ਚਾਹੇ ਬਾਰਿਸ਼ ਬਹੁਤ ਤੇਜ਼ ਨਹੀਂ ਹੈ, ਪਰ ਸ਼ਹਿਰ ਦੇ ਵਿੱਚ ਮੌਸਮ ਇਤਨਾ ਖੁਸ਼ਗਵਾਰ ਹੋ ਗਿਆ ਕਿ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਦੀਆਂ। ਸ਼ਹਿਰ ਦੇ ਚੌਂਕ ਦੇ ਵਿੱਚ ਅਸੀਂ ਖੜੇ ਹਾਂ, ਲਾਹੌਰੀ ਗੇਟ ਚੌਂਕ ਦੇ ਵਿੱਚ ਆਵਾਜਾਈ ਉਸੇ ਤਰ੍ਹਾਂ ਚੱਲ ਰਹੀ ਹੈ, ਮਗਰ ਬਾਰਿਸ਼ ਦਾ ਲੋਕ ਇੰਜੋਏ ਕਰਦੇ ਪਏ ਨੇ। ਬਾਰਿਸ਼ ਸਵੇਰ ਦੀ ਹੋ ਰਹੀ ਹੈ, ਬਾਰਿਸ਼ ਦੇ ਕਾਰਨ ਮੌਸਮ ਜਿਹੜਾ ਹੈ ਬਹੁਤ ਹੀ ਜ਼ਿਆਦਾ ਖੁਸ਼ਗਵਾਰ ਹੋ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕਾਰੋਬਾਰੀ ਆਪਣੇ ਕੰਮਾਂ ਤੇ ਅੱਜ ਇਸ ਕਰਕੇ ਨਹੀਂ ਜਾ ਰਹੇ, ਇਤਵਾਰ ਹੈ, ਮਗਰ ਜਿਹੜੇ ਲੋਕ ਆਪਣੇ ਕੰਮਕਾਰ ਤੇ, ਜਿਵੇਂ ਆਟੋ ਵਾਲੇ ਨੇ, ਸਕੂਟਰ ਵਾਲੇ ਨੇ, ਨਿਕਲੇ ਹੋਏ ਨੇ, ਉਹ ਕੰਮਕਾਰ ਤੇ ਲਈ ਜਾ ਰਹੇ ਨੇ। ਮੌਸਮ ਵਿਭਾਗ ਦੀ ਮੰਨੀਏ ਤੇ ਆਉਣ ਵਾਲੇ ਜਿਹੜੇ ਦੋ ਦਿਨ ਹੋਰ ਨੇ, ਇਸੇ ਤਰ੍ਹਾਂ ਬਾਰਿਸ਼ ਨਾਲ ਘਿਰੇ ਰਹਿਣਗੇ ਅੰਮ੍ਰਿਤਸਰ ਵਾਸੀ। ਅੰਮ੍ਰਿਤਸਰ ਦੇ ਵਿੱਚ ਮੌਸਮ ਤਿੰਨ ਦਿਨ ਤੱਕ ਇਸੇ ਤਰ੍ਹਾਂ ਦਾ ਰਹੇਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ ਕਿ ਤੇਜ਼ ਬਾਰਿਸ਼ ਹੋ ਸਕਦੀ ਹੈ। ਪਹਿਲਾਂ ਹੀ ਬਾੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਅੰਮ੍ਰਿਤਸਰ ਦੇ ਨਾਲ ਨਾਲ ਫਿਰੋਜ਼ਪੁਰ ਤੇ ਹੋਰ ਜਿਹੜੇ ਇਲਾਕੇ ਨੇ, ਦਰਿਆ ਦੇ ਕੰਢੇ ਇਲਾਕੇ ਨੇ, ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਚਲਾ ਗਿਆ, ਪਿੰਡਾਂ ਦੇ ਵਿੱਚ ਪਾਣੀ ਚਲਾ ਗਿਆ। ਅੱਜ ਬਾਰਿਸ਼ ਜਿਹੜੀ ਹੈ ਸਵੇਰ ਤੋਂ ਹੀ ਹੋ ਰਹੀ ਹੈ, ਰੁਕ ਰੁਕ ਕੇ ਤਾਂ ਨਹੀਂ ਹੋ ਰਹੀ ਹੈ, ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਨਾਲ ਪਾਰਾ ਇੱਕਦਮ ਗਿਰ ਗਿਆ ਹੈ, ਥੋੜੀ ਜਿਹੀ ਠੰਡਕ ਹਲਕੀ ਜਿਹੀ ਮਹਿਸੂਸ ਹੋ ਰਹੀ ਹੈ। ਕੱਲ ਦੀ ਗੱਲ ਕਰੀਏ, ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ ਬਾਰਿਸ਼ ਨਾ ਹੋਣ ਕਰਕੇ ਧੁੱਪ ਨਿਕਲੀ ਹੋਈ ਸੀਗੀ ਔਰ ਥੋੜੀ ਜੀ ਗਰਮਾਹਟ ਜੀ ਮਹਿਸੂਸ ਹੋ ਰਹੀ ਸੀ। ਇੰਝ ਲੱਗ ਰਿਹਾ ਸੀਗਾ ਕਿ ਫੇਰ ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ। ਲੋਕ ਪਸੀਨੇ ਨਾਲ ਤਰਬਤਰ ਵੀ ਹੋ ਰਹੇ ਸਨ, ਪਰ ਅੱਜ ਸਵੇਰ ਤੋਂ ਹੀ ਮੌਸਮ ਖੁਸ਼ਗਵਾਰ ਹੋ ਗਿਆ ਹੈ, ਬਾਰਿਸ਼ ਹੋ ਰਹੀ ਹੈ। ਪਰ ਇਹ ਬਾਰਿਸ਼ ਜਿਹੜੀ ਹੈ ਪੂਰੇ ਸ਼ਹਿਰ 'ਚ ਹੋ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚ, ਮਤਲਬ ਕਿ ਭਾਦਰੋਂ ਦਾ ਮਹੀਨਾ ਹੈ ਕਿ ਰੁਕ ਰੁਕ ਕੇ ਬਾਰਿਸ਼ ਨਹੀਂ ਹੋ ਰਹੀ। ਅੱਜ ਪੂਰੇ ਸ਼ਹਿਰ ਦੇ ਵਿੱਚ, ਪੂਰੇ ਅੰਮ੍ਰਿਤਸਰ ਦੇ ਵਿੱਚ ਤਸਵੀਰਾਂ ਜੇ ਤੁਹਾਨੂੰ ਆਸਮਾਨ ਤੇ, ਕੈਮਰਾ ਪਰਸਨ ਨੂੰ ਕਹਾਂ ਕੰਮ ਕੈਮਰਾ ਆਸਮਾਨ ਤੇ ਕਰਕੇ ਦੇਖੇ, ਆਸਮਾਨ ਇਸ ਟਾਈਮ ਪੂਰੀ ਤਰ੍ਹਾਂ ਬੱਦਲਾਂ ਦੇ ਨਾਲ ਘਿਰਿਆ ਪਿਆ ਹੈ ਔਰ ਹਰ ਇੱਕ ਇਲਾਕੇ ਦੇ ਵਿੱਚ ਇਹ ਬਾਰਿਸ਼ ਹੋ ਰਹੀ ਹੈ। ਬਾਰਿਸ਼ ਕਾਰਨ ਆਵਾਜਾਈ ਥੋੜੀ ਜਿਹੀ ਘੱਟ ਹੈ, ਸੜਕਾਂ ਵੀ ਥੋੜੀਆਂ ਸੁਨਸਾਨ ਨਜ਼ਰ ਆ ਰਹੀਆਂ। ਬਾਊ ਜੀ, ਬਾਰਿਸ਼ ਅੱਜ ਸਵੇਰ ਤੋਂ ਹੀ ਹੋ ਰਹੀ ਹੈ, ਅੱਜ ਰੁਕ ਰੁਕ ਕੇ ਬਾਰਿਸ਼ ਤੇ ਨਹੀਂ ਹੋ ਰਹੀ, ਕਹਿ ਸਕਦੇ ਲ- ਲਗਾਤਾਰ ਹੋ ਰਹੀ ਹੈ ਬਾਰਿਸ਼। ਮੌਸਮ ਭਾਦੋ ਦਾ ਮਹੀਨਾ ਹੈ, ਮਗਰ ਇਸ ਤਰ੍ਹਾਂ ਦੀ ਬਾਰਿਸ਼ ਹਜੇ ਵੀ ਦੋ ਤਿੰਨ ਦਿਨ ਹੋਰ ਕਿਹਾ ਜਾ ਰਿਹਾ ਬਾਰਿਸ਼ ਆਏਗੀ।
ਆ ਸਕਦੀ ਹੈ।
ਹੂੰ ਲੱਗ ਕੀ ਰਿਹਾ ਤੁਹਾਨੂੰ ਹੁਣ ਮੌਸਮ ਕਿਸ ਤਰ੍ਹਾਂ ਦਾ?
ਹਾਂਜੀ।
ਥੋੜਾ ਠੰਡਾ ਜਿਹਾ ਮੌਸਮ ਮਹਿਸੂਸ ਹੋ ਰਿਹਾ ਹੈ।
ਬਹੁਤ ਵਧੀਆ ਮੌਸਮ, ਠੀਕ ਹੈਗਾ ਮੌਸਮ।
ਇਹਨਾਂ ਦਿਨਾਂ ਦੇ ਵਿੱਚ ਗਰਮੀ ਜ਼ਿਆਦਾ ਥੋੜੀ ਜਿਹੀ ਹੋ ਜਾਂਦੀ ਕਿਉਂਕਿ ਭਾਦੋ ਦਾ ਮਹੀਨਾ ਹੁੰਦਾ ਹੈ ਕਿ ਇੱਕ ਸਾਈਡ ਤੇ ਧੁ- ਧੁੱਪ ਹੁੰਦੀ ਹੈ, ਇੱਕ ਸਾਈਡ ਤੇ ਮੀਂਹ ਪੈਂਦਾ ਹੁੰਦਾ ਤੇ ਪਸੀਨਾ ਜ਼ਿਆਦਾ ਆਉਂਦਾ ਹੈ।
ਹਾਂਜੀ ਹਾਂਜੀ।
ਪਰ ਜੇ ਮੌਸਮ ਦਾ ਕੁਝ ਦੇਖੀਏ ਜਿਵੇਂ?
ਬਹੁਤ ਵਧੀਆ ਮੌਸਮ।
ਮੌਸਮ ਬਿਲਕੁਲ ਠੀਕ ਹੈ। ਮੌਸਮ ਦੇ ਕਾਰਨ ਥੋੜਾ ਜਿਹਾ ਮੌਸਮ ਖੁਸ਼ਗਵਾਰ ਹੈ। ਭਾਦੋ ਦੇ ਮਹੀਨੇ ਦੇ ਵਿੱਚ ਬਾਰਿਸ਼ ਔਰ ਧੁੱਪ ਇਕੱਠੀ ਚੱਲਦੀ ਹੈ, ਜਿਹਦਾ ਅਸਰ ਇਹ ਹੁੰਦਾ ਹੈ ਆਮ ਵਿਅਕਤੀ ਦੇ ਉੱਤੇ ਕਿ ਪਸੀਨਾ ਤਰਬਤਰ ਹੁੰਦਾ ਰਹਿੰਦਾ ਹੈ, ਕਿ ਮੌਸਮ ਇਸੇ ਤਰ੍ਹਾਂ ਹੀ ਚੱਲਦਾ ਹੈ ਭਾਦੋ ਦੇ ਮਹੀਨੇ ਦੇ ਵਿੱਚ। ਬਾਊ ਜੀ, ਜਿਸ ਤਰ੍ਹਾਂ ਅੱਜ ਬਾਰਿਸ਼ ਹੋ ਰਹੀ ਹੈ, ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀਗਾ ਕਿ ਭਾਦੋ ਦਾ ਮਹੀਨਾ ਚੱਲਦਾ ਪਿਆ, ਮੌਸਮ ਇਹ ਭਾਦੋ ਦੇ ਮਹੀਨੇ ਦੇ ਵਿੱਚ ਥੋੜਾ ਜਿਹਾ ਸਰਦ ਔਰ ਗਰਮ ਰਹਿੰਦਾ ਹੈ, ਇਹ ਕਿਸ ਤਰ੍ਹਾਂ ਦਾ ਲੱਗ ਤੁਸੀਂ ਕਿਸ ਤਰ੍ਹਾਂ ਦਾ
ਹਾਂਜੀ, ਮੈਨੂੰ ਬਾਕੀ ਕੁਝ ਪਤਾ ਨਹੀਂ।
ਬਾਰਿਸ਼ ਬਾਰਿਸ਼ ਕਿਸ ਤਰ੍ਹਾਂ ਦੀ ਲੱਗ ਰਹੀ?
ਬਾਰਿਸ਼ ਬਹੁਤ ਵਧੀਆ ਜੀ, ਮੌਸਮ ਜਲਦੀ ਠੰਡਾ ਹੋ ਜਾਏਗਾ ਇਸ ਵਾਰ ਜੀ, ਬਹੁਤ ਜਲਦੀ ਠੰਡ ਆਏਗੀ ਜੀ।
ਜੀ।
ਹਾਂਜੀ।
ਓਕੇ। ਬਾਰਿਸ਼ ਲੋਕਾਂ ਦੇ ਮੁਤਾਬਿਕ ਜਿਸ ਤਰ੍ਹਾਂ ਕਿ ਮੌਸਮ ਜਿਸ ਤਰ੍ਹਾਂ ਦਾ ਚੱਲ ਰਿਹਾ ਹੈ, ਜਿਸ ਤਰ੍ਹਾਂ ਬਾਰਿਸ਼ ਲਗਾਤਾਰ ਹੋ ਰਹੀ ਹੈ, ਬਾਰਿਸ਼ ਦੇ ਕਾਰਨ ਮੌਸਮ ਇਸ ਵਾਰ ਥੋੜਾ ਜਿਹਾ ਕੁਝ ਸਮੇਂ ਪਹਿਲਾਂ ਹੀ ਬਦਲ ਜਾਏਗਾ। ਮਤਲਬ ਬਦਲ ਜਾਏਗਾ ਕਹਿਣ ਦਾ ਮਤਲਬ ਹੈ ਕਿ ਮੌਸਮ ਜਿਹੜਾ ਸਰਦੀ ਜਿਹੜੀ ਸ਼ੁਰੂ ਹੈ ਸਤੰਬਰ ਦੇ ਅਖੀਰ ਦੇ ਵਿੱਚ ਸ਼ੁਰੂ ਹੁੰਦੀ ਹੈ, ਪਰ ਇਸ ਵਾਰ ਇੰਜ ਜਾਪਦਾ ਹੈ ਕਿ ਸਰਦੀ ਦੀ ਸ਼ੁਰੂਆਤ ਜਿਹੜੀ ਹੈ ਸਤੰਬਰ ਦੇ ਸ਼ੁਰੂਆਤ ਤੋਂ ਹੀ ਹੋ ਜਾਏਗੀ। ਜੇ ਅੱਜ ਗੱਲ ਕਰੀਏ ਤੇ ਅੱਜ ਤੋਂ ਵੀ ਇੰਜ ਲੱਗ ਰਿਹਾ ਹੈ ਕਿ ਜਿਵੇਂ ਸਰਦੀਆਂ ਦੇ ਦਿਨਾਂ ਦੇ ਵਿੱਚ ਬਾਰਿਸ਼ ਹੋ ਰਹੀ ਹੁੰਦੀ ਹੈ। ਅਹ ਪੂਰੇ ਸ਼ਹਿਰ ਵਾਸੀ ਇਸ ਵੇਲੇ ਆਨੰਦ ਮਾਣ ਰਹੇ ਨੇ। ਪੰਛੀ ਵੀ ਆਪਣੇ ਪਿੰਜਰਿਆਂ ਦੇ ਵਿੱਚ, ਦਰਖਤਾਂ ਦੇ ਵਿੱਚ, ਆਲਣਿਆਂ ਦੇ ਵਿੱਚ ਜਾ ਕੇ ਲੁੱਕ ਕੇ ਬੈਠੇ ਹੋਏ ਨੇ, ਕਿਉਂਕਿ ਸਵੇਰ ਦਾ ਸਮੇਂ ਹੈ ਕਿ ਉਹਨਾਂ ਨੇ ਵੱਲੋਂ ਉਹਨਾਂ ਵੱਲੋਂ ਦਾਣਾ ਚੁਗਣ ਦੇ ਲਈ ਬਾਹਰ ਨਿਕਲਿਆ ਜਾਂਦਾ ਹੈ, ਪਰ ਬਾਰਿਸ਼ ਕਾਰਨ ਮੌਸਮ ਨੇ ਕੁਝ ਇਹੋ ਜਿਹੀ ਤਬਦੀਲੀ ਲਈ ਹੈ ਕਿ ਉਹ ਵੀ ਆਪਣੇ ਘਰਾਂ ਦੇ ਵਿੱਚ ਦੁਬਕ ਕੇ ਰਹਿ ਚੁੱਕੇ ਨੇ। ਸੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਦਿਖਾ ਰਹੇ ਹਾਂ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦੋ ਦਿਨ ਹੋਰ ਸ਼ਹਿਰ ਵਾਸੀਆਂ ਨੂੰ ਇਸੇ ਤਰ੍ਹਾਂ ਬਰਸਾਤ ਦੇ ਨਾਲ ਦੋ ਚਾਰ ਹੋਣਾ ਪਵੇਗਾ। ਬਰਸਾਤ ਦੇ ਨਾਲ ਮੌਸਮ ਦੇ ਵਿੱਚ ਥੋੜੀ ਤਬਦੀਲੀ ਹੈ, ਮੌਸਮ ਥੋੜਾ ਜਿਹਾ ਬਦਲ ਗਿਆ ਹੈ, ਤਾਪਮਾਨ ਥੋੜਾ ਜਿਹਾ ਨੀਚੇ ਆ ਗਿਆ ਹੈ। ਜਿਹੜੀ ਤਪਦੀ ਗਰਮੀ ਦਾ ਦੋ ਚਾਰ ਹੋ ਰਹੇ ਸਨ ਸ਼ਹਿਰ ਵਾਸੀ, ਉਹਨਾਂ ਲਈ ਖੁਸ਼ਖਬਰੀ ਵੀ ਹੈ ਕਿ ਆਉਣ ਵਾਲੇ ਦੋ ਦਿਨ ਜਿਹੜੇ ਨੇ ਇਸੇ ਤਰ੍ਹਾਂ ਦਾ ਮੌਸਮ ਰਹੇਗਾ। ਜੇ ਮੌਸਮ ਇਸੇ ਤਰ੍ਹਾਂ ਦਾ ਚੱਲਦਾ ਰਿਹਾ ਤੇ ਜੇ ਸਰਦੀ ਜਿਹੜੀ ਹੈ ਸਤੰਬਰ ਸਟਾਰਟ ਤੇ ਹੀ ਸ਼ੁਰੂਆਤ ਹੋ ਜਾਏਗੀ। ਸੋ ਲੋਕ ਇਸ ਦਾ ਇੰਜੋਏ ਕਰਨਗੇ। ਸੋ ਆਉਣ ਵਾਲੇ ਦਿਨਾਂ ਦੇ ਮੁਤਾਬਿਕ ਮੌਸਮ ਵਿਭਾਗ ਦੀ ਮੰਨੀਏ ਤੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਮੌਸਮ ਇਸੇ ਤਰ੍ਹਾਂ ਦਾ ਹੀ ਹੈ। ਪੂਰੇ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਕਿ ਬਰਸਾਤ ਇਸੇ ਤਰ੍ਹਾਂ ਲਗਾਤਾਰ ਦੋ ਤਿੰਨ ਦਿਨ ਲਗਾਤਾਰ ਬਰਸਾਤ ਹੋ ਸਕਦੀ ਹੈ। ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦੋ ਤਿੰਨ ਦਿਨ ਬਾਰਿਸ਼ ਲਗਾਤਾਰ ਹੋ ਸਕਦੀ ਹੈ। ਸੋ ਇਸ ਵੇਲੇ ਵੀ ਮੌਸਮ ਜਿਹੜਾ ਸ਼ਹਿਰ ਦਾ ਹੈ ਖੁਸ਼ਗਵਾਰ ਹੋ ਗਿਆ ਹੈ, ਤਾਪਮਾਨ ਬਹੁਤ ਜ਼ਿਆਦਾ ਘਟ ਗਿਆ ਹੈ। ਇਹ ਮਹਿਸੂਸ ਹੋ ਰਿਹਾ ਹੈ ਕਿ ਸਰਦੀ ਆਪਣੇ ਤੈਅ ਸਮੇਂ ਦੇ ਮੁਤਾਬਿਕ ਪਹਿਲੇ ਆਉਣ ਦੀ ਉਮੀਦ ਹੈ ਕਿ ਤਾਪਮਾਨ ਥੋੜ੍ਹਾ ਘੱਟ ਹੋਣ ਕਰਕੇ ਗਰਮੀ ਦਾ ਜਿਹੜਾ ਅਹਿਸਾਸ ਸੀਗਾ ਉਹ ਖਤਮ ਹੋ ਗਿਆ ਹੈ। ਹੁਣ ਮੌਸਮ ਖੁਸ਼ਗਵਾਰ ਹੋ ਗਿਆ ਹੈ ਔਰ ਸ਼ਹਿਰ ਵਾਸੀ ਵੀ ਇਸ ਦਾ ਇੰਜੋਏ ਕਰ ਰਹੇ ਨੇ। ਮੌਸਮ ਨੇ ਇੱਕ ਵਾਰ ਫੇਰ ਕਰਵਟ ਬਦਲ ਲਈ ਹੈ ਔਰ ਅੱਜ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ। ਅੱਜ ਇਤਵਾਰ ਦਾ ਦਿਨ ਹੋਣ ਕਰਕੇ ਛੁੱਟੀ ਹੈ, ਛੁੱਟੀ ਕਾਰਨ ਲੋਕ ਘਰੋਂ ਤੇ ਨਹੀਂ ਨਿਕਲ ਰਹੇ, ਪਰ ਜਿਸ ਤਰ੍ਹਾਂ ਹੀ ਅੱਜ ਸਵੇਰ ਚੜ੍ਹੀ ਹੈ ਬਾਰਿਸ਼, ਆਸਮਾਨ ਤੇ ਬੱਦਲ ਛਾਏ ਹੋਏ ਸਨ ਔਰ ਬਾਰਿਸ਼ ਹੋ ਰਹੀ ਹੈ। ਚਾਹੇ ਬਾਰਿਸ਼ ਬਹੁਤ ਤੇਜ਼ ਨਹੀਂ ਹੈ, ਪਰ ਸ਼ਹਿਰ ਦੇ ਵਿੱਚ ਮੌਸਮ ਇਤਨਾ ਖੁਸ਼ਗਵਾਰ ਹੋ ਗਿਆ ਕਿ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਦੀਆਂ। ਸ਼ਹਿਰ ਦੇ ਚੌਂਕ ਦੇ ਵਿੱਚ ਅਸੀਂ ਖੜੇ ਹਾਂ, ਲਾਹੌਰੀ ਗੇਟ ਚੌਂਕ ਦੇ ਵਿੱਚ ਆਵਾਜਾਈ ਉਸੇ ਤਰ੍ਹਾਂ ਚੱਲ ਰਹੀ ਹੈ, ਮਗਰ ਬਾਰਿਸ਼ ਦਾ ਲੋਕ ਇੰਜੋਏ ਕਰਦੇ ਪਏ ਨੇ। ਬਾਰਿਸ਼ ਸਵੇਰ ਦੀ ਹੋ ਰਹੀ ਹੈ, ਬਾਰਿਸ਼ ਦੇ ਕਾਰਨ ਮੌਸਮ ਜਿਹੜਾ ਹੈ ਬਹੁਤ ਹੀ ਜ਼ਿਆਦਾ ਖੁਸ਼ਗਵਾਰ ਹੋ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕਾਰੋਬਾਰੀ ਆਪਣੇ ਕੰਮਾਂ ਤੇ ਅੱਜ ਇਸ ਕਰਕੇ ਨਹੀਂ ਜਾ ਰਹੇ, ਇਤਵਾਰ ਹੈ, ਮਗਰ ਜਿਹੜੇ ਲੋਕ ਆਪਣੇ ਕੰਮਕਾਰ ਤੇ, ਜਿਵੇਂ ਆਟੋ ਵਾਲੇ ਨੇ, ਸਕੂਟਰ ਵਾਲੇ ਨੇ, ਨਿਕਲੇ ਹੋਏ ਨੇ, ਉਹ ਕੰਮਕਾਰ ਤੇ ਲਈ ਜਾ ਰਹੇ ਨੇ। ਮੌਸਮ ਵਿਭਾਗ ਦੀ ਮੰਨੀਏ ਤੇ ਆਉਣ ਵਾਲੇ ਜਿਹੜੇ ਦੋ ਦਿਨ ਹੋਰ ਨੇ ਇਸੇ ਤਰ੍ਹਾਂ ਬਾਰਿਸ਼ ਨਾਲ ਘਿਰੇ ਰਹਿਣਗੇ ਅੰਮ੍ਰਿਤਸਰ ਵਾਸੀ। ਅੰਮ੍ਰਿਤਸਰ ਦੇ ਵਿੱਚ ਮੌਸਮ ਤਿੰਨ ਦਿਨ ਤੱਕ ਇਸੇ ਤਰ੍ਹਾਂ ਦਾ ਰਹੇਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ ਕਿ ਤੇਜ਼ ਬਾਰਿਸ਼ ਹੋ ਸਕਦੀ ਹੈ। ਪਹਿਲਾਂ ਹੀ ਬਾੜ੍ਹ ਦਾ ਖਤਰਾ ਮੰਡਰਾ ਰਿਹਾ ਹੈ ਅੰਮ੍ਰਿਤਸਰ ਦੇ ਨਾਲ ਨਾਲ ਫਿਰੋਜ਼ਪੁਰ ਤੇ ਹੋਰ ਜਿਹੜੇ ਇਲਾਕੇ ਨੇ ਦਰਿਆ ਦੇ ਕੰਢੇ ਇਲਾਕੇ ਨੇ, ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਚਲਾ ਗਿਆ, ਪਿੰਡਾਂ ਦੇ ਵਿੱਚ ਪਾਣੀ ਚਲਾ ਗਿਆ। ਅੱਜ ਬਾਰਿਸ਼ ਜਿਹੜੀ ਹੈ ਸਵੇਰ ਤੋਂ ਹੀ ਹੋ ਰਹੀ ਹੈ, ਰੁਕ ਰੁਕ ਕੇ ਤਾਂ ਨਹੀਂ ਹੋ ਰਹੀ ਹੈ, ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਨਾਲ ਪਾਰਾ ਇੱਕਦਮ ਗਿਰ ਗਿਆ ਹੈ, ਥੋੜੀ ਜਿਹੀ ਠੰਡਕ ਹਲਕੀ ਜਿਹੀ ਮਹਿਸੂਸ ਹੋ ਰਹੀ ਹੈ। ਕੱਲ ਦੀ ਗੱਲ ਕਰੀਏ, ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ ਬਾਰਿਸ਼ ਨਾ ਹੋਣ ਕਰਕੇ ਧੁੱਪ ਨਿਕਲੀ ਹੋਈ ਸੀਗੀ ਔਰ ਥੋੜੀ ਜੀ ਗਰਮਾਹਟ ਜੀ ਮਹਿਸੂਸ ਹੋ ਰਹੀ ਸੀ। ਇੰਝ ਲੱਗ ਰਿਹਾ ਸੀਗਾ ਕਿ ਫੇਰ ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ, ਲੋਕ ਪਸੀਨੇ ਨਾਲ ਤਰਬਤਰ ਵੀ ਹੋ ਰਹੇ ਸਨ। ਪਰ ਅੱਜ ਸਵੇਰ ਤੋਂ ਹੀ ਮੌਸਮ ਖੁਸ਼ਗਵਾਰ ਹੋ ਗਿਆ ਹੈ, ਬਾਰਿਸ਼ ਹੋ ਰਹੀ ਹੈ। ਪਰ ਇਹ ਬਾਰਿਸ਼ ਜਿਹੜੀ ਹੈ ਪੂਰੇ ਸ਼ਹਿਰ 'ਚ ਹੋ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚ, ਮਤਲਬ ਕਿ ਭਾਦਰੋਂ ਦਾ ਮਹੀਨਾ ਹੈ ਕਿ ਰੁਕ ਰੁਕ ਕੇ ਬਾਰਿਸ਼ ਨਹੀਂ ਹੋ ਰਹੀ। ਅੱਜ ਪੂਰੇ ਸ਼ਹਿਰ ਦੇ ਵਿੱਚ, ਪੂਰੇ ਅੰਮ੍ਰਿਤਸਰ ਦੇ ਵਿੱਚ ਤਸਵੀਰਾਂ ਜੇ ਤੁਹਾਨੂੰ ਆਸਮਾਨ ਤੇ ਕੈਮਰਾ ਪਰਸਨ ਨੂੰ ਕਹਾਂ ਕੰਮ ਕੈਮਰਾ ਆਸਮਾਨ ਤੇ ਕਰਕੇ ਦੇਖੇ, ਆਸਮਾਨ ਇਸ ਟਾਈਮ ਪੂਰੀ ਤਰ੍ਹਾਂ ਬੱਦਲਾਂ ਦੇ ਨਾਲ ਘਿਰਿਆ ਪਿਆ ਹੈ ਔਰ ਹਰ ਇੱਕ ਇਲਾਕੇ ਦੇ ਵਿੱਚ ਇਹ ਬਾਰਿਸ਼ ਹੋ ਰਹੀ ਹੈ। ਬਾਰਿਸ਼ ਕਾਰਨ ਆਵਾਜਾਈ ਥੋੜੀ ਜਿਹੀ ਘੱਟ ਹੈ, ਸੜਕਾਂ ਵੀ ਥੋੜੀਆਂ ਸੁਨਸਾਨ ਨਜ਼ਰ ਆ ਰਹੀਆਂ। ਬਾਊ ਜੀ, ਬਾਰਿਸ਼ ਅੱਜ ਸਵੇਰ ਤੋਂ ਹੀ ਹੋ ਰਹੀ ਹੈ, ਅੱਜ ਰੁਕ ਰੁਕ ਕੇ ਬਾਰਿਸ਼ ਤੇ ਨਹੀਂ ਹੋ ਰਹੀ ਕਹਿ ਸਕਦੇ, ਲ- ਲਗਾਤਾਰ ਹੋ ਰਹੀ ਹੈ ਬਾਰਿਸ਼। ਮੌਸਮ ਭਾਦੋ ਦਾ ਮਹੀਨਾ ਹੈ, ਮਗਰ ਇਸ ਤਰ੍ਹਾਂ ਦੀ ਬਾਰਿਸ਼ ਅਜੇ ਵੀ ਦੋ ਤਿੰਨ ਦਿਨ ਹੋਰ ਕਿਹਾ ਜਾ ਰਿਹਾ ਬਾਰਿਸ਼ ਆਏਗੀ।
ਆ ਸਕਦੀ ਹੈ।
ਹੂੰ ਲੱਗ ਕੀ ਰਿਹਾ ਤੁਹਾਨੂੰ ਹੁਣ ਮੌਸਮ ਕਿਸ ਤਰ੍ਹਾਂ ਦਾ?
ਹਾਂਜੀ।
ਥੋੜਾ ਠੰਡਾ ਜਿਹਾ ਮੌਸਮ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਮੌਸਮ, ਠੀਕ ਹੈਗਾ ਮੌਸਮ।
ਇਹਨਾਂ ਦਿਨਾਂ ਦੇ ਵਿੱਚ ਗਰਮੀ ਜ਼ਿਆਦਾ ਥੋੜੀ ਜਿਹੀ ਹੋ ਜਾਂਦੀ, ਕਿਉਂਕਿ ਭਾਦੋ ਦਾ ਮਹੀਨਾ ਹੁੰਦਾ ਹੈ ਕਿ ਇੱਕ ਸਾਈਡ ਤੇ ਧੁ- ਧੁੱਪ ਹੁੰਦੀ ਹੈ, ਇੱਕ ਸਾਈਡ ਤੇ ਮੀਂਹ ਪੈਂਦਾ ਹੁੰਦਾ ਤੇ ਪਸੀਨਾ ਜ਼ਿਆਦਾ ਆਉਂਦਾ ਹੈ।
ਹਾਂਜੀ ਹਾਂਜੀ।
ਪਰ ਜੇ ਮੌਸਮ ਦਾ ਕੁਝ ਦੇਖੀਏ ਜਿਵੇਂ?
ਬਹੁਤ ਵਧੀਆ ਮੌਸਮ।
ਮੌਸਮ ਬਿਲਕੁਲ ਠੀਕ ਹੈ। ਮੌਸਮ ਦੇ ਕਾਰਨ ਥੋੜਾ ਜਿਹਾ ਮੌਸਮ ਖੁਸ਼ਗਵਾਰ ਹੈ। ਭਾਦੋ ਦੇ ਮਹੀਨੇ ਦੇ ਵਿੱਚ ਬਾਰਿਸ਼ ਔਰ ਧੁੱਪ ਇਕੱਠੀ ਚੱਲਦੀ ਹੈ, ਜਿਹਦਾ ਅਸਰ ਇਹ ਹੁੰਦਾ ਹੈ ਆਮ ਵਿਅਕਤੀ ਦੇ ਉੱਤੇ ਕਿ ਪਸੀਨਾ ਤਰਬਤਰ ਹੁੰਦਾ ਰਹਿੰਦਾ ਹੈ, ਕਿ ਮੌਸਮ ਇਸੇ ਤਰ੍ਹਾਂ ਹੀ ਚੱਲਦਾ ਹੈ ਭਾਦੋ ਦੇ ਮਹੀਨੇ ਦੇ ਵਿੱਚ। ਬਾਊ ਜੀ, ਜਿਸ ਤਰ੍ਹਾਂ ਅੱਜ ਬਾਰਿਸ਼ ਹੋ ਰਹੀ ਹੈ, ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀਗਾ ਕਿ ਭਾਦੋ ਦਾ ਮਹੀਨਾ ਚੱਲਦਾ ਪਿਆ, ਮੌਸਮ ਇਹ ਭਾਦੋ ਦੇ ਮਹੀਨੇ ਦੇ ਵਿੱਚ ਥੋੜਾ ਜਿਹਾ ਸਰਦ ਔਰ ਗਰਮ ਰਹਿੰਦਾ ਹੈ, ਇਹ ਕਿਸ ਤਰ੍ਹਾਂ ਦਾ ਲੱਗ ਤੁਸੀਂ ਕਿਸ ਤਰ੍ਹਾਂ ਦਾ
ਹਾਂਜੀ, ਮੈਨੂੰ ਬਾਕੀ ਕੁਝ ਪਤਾ ਨਹੀਂ।
ਬਾਰਿਸ਼ ਬਾਰਿਸ਼ ਕਿਸ ਤਰ੍ਹਾਂ ਦੀ ਲੱਗ ਰਹੀ?
ਬਾਰਿਸ਼ ਬਹੁਤ ਵਧੀਆ ਜੀ, ਮੌਸਮ ਜਲਦੀ ਠੰਡਾ ਹੋ ਜਾਏਗਾ ਇਸ ਵਾਰ ਜੀ, ਬਹੁਤ ਜਲਦੀ ਠੰਡ ਆਏਗੀ ਜੀ।
ਜੀ।
ਹਾਂਜੀ।
ਓਕੇ। ਬਾਰਿਸ਼ ਲੋਕਾਂ ਦੇ ਮੁਤਾਬਿਕ ਜਿਸ ਤਰ੍ਹਾਂ ਕਿ ਮੌਸਮ ਜਿਸ ਤਰ੍ਹਾਂ ਦਾ ਚੱਲ ਰਿਹਾ ਹੈ, ਜਿਸ ਤਰ੍ਹਾਂ ਬਾਰਿਸ਼ ਲਗਾਤਾਰ ਹੋ ਰਹੀ ਹੈ, ਬਾਰਿਸ਼ ਦੇ ਕਾਰਨ ਮੌਸਮ ਇਸ ਵਾਰ ਥੋੜਾ ਜਿਹਾ ਕੁਝ ਸਮੇਂ ਪਹਿਲਾਂ ਹੀ ਬਦਲ ਜਾਏਗਾ। ਮਤਲਬ ਬਦਲ ਜਾਏਗਾ ਕਹਿਣ ਦਾ ਮਤਲਬ ਹੈ ਕਿ ਮੌਸਮ ਜਿਹੜਾ ਸਰਦੀ ਜਿਹੜੀ ਸ਼ੁਰੂ ਹੈ ਸਤੰਬਰ ਦੇ ਅਖੀਰ ਦੇ ਵਿੱਚ ਸ਼ੁਰੂ ਹੁੰਦੀ ਹੈ, ਪਰ ਇਸ ਵਾਰ ਇੰਜ ਜਾਪਦਾ ਹੈ ਕਿ ਸਰਦੀ ਦੀ ਸ਼ੁਰੂਆਤ ਜਿਹੜੀ ਹੈ ਸਤੰਬਰ ਦੇ ਸ਼ੁਰੂਆਤ ਤੋਂ ਹੀ ਹੋ ਜਾਏਗੀ। ਜੇ ਅੱਜ ਗੱਲ ਕਰੀਏ ਤੇ ਅੱਜ ਤੋਂ ਵੀ ਇੰਜ ਲੱਗ ਰਿਹਾ ਹੈ ਕਿ ਜਿਵੇਂ ਸਰਦੀਆਂ ਦੇ ਦਿਨਾਂ ਦੇ ਵਿੱਚ ਬਾਰਿਸ਼ ਹੋ ਰਹੀ ਹੁੰਦੀ ਹੈ। ਅ, ਪੂਰੇ ਸ਼ਹਿਰ ਵਾਸੀ ਇਸ ਵੇਲੇ ਆਨੰਦ ਮਾਣ ਰਹੇ ਨੇ। ਪੰਛੀ ਵੀ ਆਪਣੇ ਪਿੰਜਰਿਆਂ ਦੇ ਵਿੱਚ, ਦਰਖਤਾਂ ਦੇ ਵਿੱਚ, ਆਲਣਿਆਂ ਦੇ ਵਿੱਚ ਜਾ ਕੇ ਲੁੱਕ ਕੇ ਬੈਠੇ ਹੋਏ ਨੇ, ਕਿਉਂਕਿ ਸਵੇਰ ਦਾ ਸਮੇਂ ਹੈ ਕਿ ਉਹਨਾਂ ਨੇ ਵੱਲੋਂ ਉਹਨਾਂ ਵੱਲੋਂ ਦਾਣਾ ਚੁਗਣ ਦੇ ਲਈ ਬਾਹਰ ਨਿਕਲਿਆ ਜਾਂਦਾ ਹੈ, ਪਰ ਬਾਰਿਸ਼ ਕਾਰਨ ਮੌਸਮ ਨੇ ਕੁਝ ਇਹੋ ਜਿਹੀ ਤਬਦੀਲੀ ਲਈ ਹੈ ਕਿ ਉਹ ਵੀ ਆਪਣੇ ਘਰਾਂ ਦੇ ਵਿੱਚ ਡੁੱਬ ਕੇ ਰਹਿ ਚੁੱਕੇ ਨੇ। ਸੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਦਿਖਾ ਰਹੇ ਹਾਂ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦੋ ਦਿਨ ਹੋਰ ਸ਼ਹਿਰ ਵਾਸੀਆਂ ਨੂੰ ਇਸੇ ਤਰ੍ਹਾਂ ਬਰਸਾਤ ਦੇ ਨਾਲ ਦੋ ਚਾਰ ਹੋਣਾ ਪਵੇਗਾ। ਬਰਸਾਤ ਦੇ ਨਾਲ ਮੌਸਮ ਦੇ ਵਿੱਚ ਥੋੜੀ ਤਬਦੀਲੀ ਹੈ, ਮੌਸਮ ਥੋੜਾ ਜਿਹਾ ਬਦਲ ਗਿਆ ਹੈ, ਤਾਪਮਾਨ ਥੋੜਾ ਜਿਹਾ ਨੀਚੇ ਆ ਗਿਆ ਹੈ। ਜਿਹੜੀ ਤਪਦੀ ਗਰਮੀ ਦਾ ਦੋ ਚਾਰ ਹੋ ਰਹੇ ਸਨ ਸ਼ਹਿਰ ਵਾਸੀ, ਉਹਨਾਂ ਲਈ ਖੁਸ਼ਖਬਰੀ ਵੀ ਹੈ ਕਿ ਆਉਣ ਵਾਲੇ ਦੋ ਦਿਨ ਜਿਹੜੇ ਨੇ ਇਸੇ ਤਰ੍ਹਾਂ ਦਾ ਮੌਸਮ ਰਹੇਗਾ। ਜੇ ਮੌਸਮ ਇਸੇ ਤਰ੍ਹਾਂ ਦਾ ਚੱਲਦਾ ਰਿਹਾ ਤੇ ਜੇ ਸਰਦੀ ਜਿਹੜੀ ਹੈ ਸਤੰਬਰ ਸਟਾਰਟ ਤੇ ਹੀ ਸ਼ੁਰੂਆਤ ਹੋ ਜਾਏਗੀ, ਸੋ ਲੋਕ ਇਸ ਦਾ ਇੰਜੋਏ ਕਰਨਗੇ। ਸੋ ਆਉਣ ਵਾਲੇ ਦਿਨਾਂ ਦੇ ਮੁਤਾਬਿਕ ਮੌਸਮ ਵਿਭਾਗ ਦੀ ਮੰਨੀਏ ਤੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਮੌਸਮ ਇਸੇ ਤਰ੍ਹਾਂ ਦਾ ਹੀ ਹੈ। ਪੂਰੇ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਕਿ ਬਰਸਾਤ ਇਸੇ ਤਰ੍ਹਾਂ ਲਗਾਤਾਰ ਦੋ ਤਿੰਨ ਦਿਨ ਲਗਾਤਾਰ ਬਰਸਾਤ ਹੋ ਸਕਦੀ ਹੈ। ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦੋ ਤਿੰਨ ਦਿਨ ਬਾਰਿਸ਼ ਲਗਾਤਾਰ ਹੋ ਸਕਦੀ ਹੈ। ਸੋ ਇਸ ਵੇਲੇ ਵੀ ਮੌਸਮ ਜਿਹੜਾ ਸ਼ਹਿਰ ਦਾ ਹੈ ਖੁਸ਼ਗਵਾਰ ਹੋ ਗਿਆ ਹੈ, ਤਾਪਮਾਨ ਬਹੁਤ ਜ਼ਿਆਦਾ ਘਟ ਗਿਆ ਹੈ। ਇਹ ਮਹਿਸੂਸ ਹੋ ਰਿਹਾ ਹੈ ਕਿ ਸਰਦੀ ਆਪਣੇ ਤੈਅ ਸਮੇਂ ਦੇ ਮੁਤਾਬਿਕ ਪਹਿਲੇ ਆਉਣ ਦੀ ਉਮੀਦ ਹੈ ਕਿ ਤਾਪਮਾਨ ਥੋੜ੍ਹਾ ਘੱਟ ਹੋਣ ਕਰਕੇ ਗਰਮੀ ਦਾ ਜਿਹੜਾ ਅਹਿਸਾਸ ਸੀਗਾ ਉਹ ਖਤਮ ਹੋ ਗਿਆ ਹੈ। ਹੁਣ ਮੌਸਮ ਖੁਸ਼ਗਵਾਰ ਹੋ ਗਿਆ ਹੈ ਔਰ ਸ਼ਹਿਰ ਵਾਸੀ ਵੀ ਇਸ ਦਾ ਇੰਜੋਏ ਕਰ ਰਹੇ ਨੇ। ਕੈਮਰਾ ਪਰਸਨ ਮੁਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, Amritsar.